ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨੇ ਇੱਕ ਤਾਂ ਜੀ ਵੱਢਣੀ ਹੈ ਕਣਕ, combine ਆਉਣੀ ਆਪਣੇ। ਤੇ ਦੂਜਾ ਰਾਤ ਥੋੜਾ ਜਿਹਾ ਜਸਪਾਲ ਹੋਈ ਸੀ ਬਿਮਾਰ, ਸਾਰੀ ਰਾਤ ਉਲਟੀਆਂ ਤੇ ਪੇਟ ਵਿੱਚ ਇਨਫੈਕਸ਼ਨ, ਦਰਦ ਹੋਈ ਗਿਆ। ਤੇ ਹੁਣ ਥੋੜਾ ਜਿਹਾ ਠੀਕ ਹੈ। ਬਾਕੀ ਰਾਤ ਦੋ ਵਾਰ ਡਾਕਟਰ ਵੀ ਟੀਕਾ ਲਾ ਕੇ ਗਿਆ, ਇੰਜੈਕਸ਼ਨ ਲਾ ਕੇ ਗਿਆ। ਤੇ ਹੁਣ ਫਿਰ ਸਵੇਰੇ ਬੁਲਾਇਆ ਹੋਇਆ ਤੇ ਹੁਣ ਲਾ ਕੇ ਜਾਊਗਾ ਜੀ ਬੋਤਲ। ਤੇ ਬਾਕੀ ਦੇਖਦੇ ਹਾਂ ਹੁਣ ਕੀ ਹੈ, ਜੇ ਨਾ ਹੋ ਠੀਕ ਹੋ ਫਿਰ ਆਪਾਂ ਨੂੰ ਹਸਪੀਟਲ ਲੈ ਕੇ ਜਾਣਾ ਪਊਗਾ। ਫਿਲਹਾਲ ਹਾਲ ਦੀ ਘੜੀ ਹਾਲਾਤ ਠੀਕ ਨੇ ਜੀ, ਠੀਕ ਹੈ ਜੀ ਉਹ ਕੁਛ। ਤੇ ਬਾਕੀ ਦੇਖਦੇ ਹਾਂ ਹੁਣ ਡਾਕਟਰ ਸਾਹਿਬ ਆਏ ਹੋਏ ਇੱਧਰ। ਤੇ ਹੁਣ ਚੱਲ ਕੇ ਦੇਖਦੇ ਆਪਣੇ ਮਰੀਜ਼ ਨੂੰ। ਮਰੀਜ਼ ਪਿਆ ਅੰਦਰ, ਡਾਕਟਰ ਇਹਦੇ ਬੋਤਲ ਲਾ ਗਿਆ। ਤੇ ਆ ਦੋ ਕੰਪਾਊਂਡਰ ਰੱਖੇ ਹੋਏ ਨੇ ਲਵੇ। ਆਵਾਜ਼ ਘੱਟ ਕਰ ਬਾਈ। ਆ ਕੰਪਾਊਂਡਰ ਰੱਖੇ ਨੇ ਦੋ ਮਰੀਜ਼ ਲਵੇ। ਤੇ ਇਧਰ ਆ ਮਰੀਜ਼ ਪਿਆ ਸਾਡਾ ਰਾਤ ਦਾ, ਸਾਰੀ ਰਾਤ ਨਾ ਸੁੱਤਾ ਨਾ ਸੌਣ ਦਿੱਤੇ ਇਹਨੇ ਅੱਜ। ਠੀਕ ਹੈ, ਆਹ ਬੋਤਲ ਆਪਣੇ ਲਾਤੀ ਮਰੀਜ਼ ਦੀ। ਤੇ ਹਾਂ ਵੀ ਕੰਪਾਊਂਡਰ, ਤੁਹਾਡਾ ਕੀ ਵਿਚਾਰ? ਹਾਂਜੀ, ਕਿਵੇਂ ਹੈ?
ਠੀਕ ਆ।
ਠੀਕ ਹੈ। ਤਾਂ ਬੋਤਲ ਤਾਂ ਬਹੁਤ ਟਾਈਮ ਚ ਲੱਗੂਗੀ, ਹੈ ਨਾ?
ਘੰਟਾ ਲੱਗ ਜੂਗਾ।
ਹਾਂ, ਹਾਂ, ਹਾਂ। ਤੁਸੀਂ ਖੋਲ ਦੋਗੇ ਬੋਤਲ? ਖੋਲ ਦੇਗਾ? ਵਾਹ ਜੀ ਵਾਹ, ਕੰਪਾਊਂਡਰ ਤਕੜੇ ਨੇ ਫਿਰ ਤਾਂ ਪੱਕੇ ਹੈ। ਆਹ ਵਾਲਾ ਤਾਂ ਬੜਾ ਤਕੜਾ ਲੱਗਦਾ ਫਿਰ। ਆ ਤੇਰੀ ਦੇ। ਇਹ ਮਰੀਜ਼ ਸਾਡਾ ਇੰਨਾ ਤੰਗ ਕਰਿਆ ਰਾਤ, ਮਰੀਜ਼ ਨੇ ਨਾ ਸੁੱਤਾ, ਨਾ ਇਹਨੇ ਸਾਰੀ ਰਾਤ ਸੌਣ ਦਿੱਤੇ। ਰਾਤ ਨੂੰ ਦੋ ਵਾਰ ਡਾਕਟਰ ਬੁਲਾਉਣਾ ਪੈ ਗਿਆ ਇਹਦੇ ਵਾਸਤੇ। ਹਾਂ, ਕੀ ਦੇਖਦਾ, ਦੋ ਵਾਰ ਡਾਕਟਰ ਬੁਲਾਇਆ ਰਾਤ। ਹਾਂਜੀ ਦੋਸਤੋ, ਅੱਜ ਆਪਣੇ ਆਉਣੀ ਹੈ ਕਣਕ ਵੱਢਣ ਵਾਲੀ ਮਸ਼ੀਨ, combine ਆਊਗੀ। ਤੇ ਆਪਾਂ ਆਏ ਸੀਗੇ ਇੱਧਰ ਹੁਣ ਲੀਹੇ ਕਰਨ। ਇੱਕ ਲੀਹਾ ਤਾਂ ਆਪਾਂ ਆ ਬਣਾਤਾ ਇੱਥੇ, ਤੇ ਇੱਕ ਉਹ ਲੱਗਿਆ ਪਿਆ ਕਰਨ ਮੁੰਡਾ, ਤੁਹਾਨੂੰ ਦਿਖਾਉਣਾ ਥੋੜਾ ਜਿਹਾ, ਉਹ ਦੇਖ। ਤੇ ਆਹ ਮੁੰਡਾ ਪਿਆ ਲੀਹੇ ਕਰਨ। ਤੇ combine ਆਉਣੀ ਤਕਰੀਬਨ 11-12 ਵਜੇ combine ਨੇ ਆਉਣਾ। ਤੇ ਉਸ ਤੋਂ ਪਹਿਲਾਂ ਆਪਾਂ ਲੀਹੇ ਕਰਨ ਆਏ ਸੀਗੇ ਇਸ ਸਾਈਡ। ਤੇ ਬਾਕੀ ਟਰਾਲੀਆਂ ਆਪਣੇ ਤਿਆਰ ਨੇ, ਸਾਰਾ ਕੰਮ ਤੇ ਰੈਡੀ ਹੈ। ਦੇਖਦੇ ਕਿੰਨੀ ਕੁ ਵੱਢਦੀ ਹੈ, ਕਿੰਨੀ ਕੁ ਰਹਿੰਦੀ ਹੈ ਅੱਜ। ਬਾਕੀ ਮਸ਼ੀਨ ਆਈ ਤੋਂ ਪਤਾ ਲੱਗੂਗਾ। ਤੇ ਆਹ ਨਿੰਬੂ ਦੇਖੋ, ਲੱਗ ਗਿਆ ਫਲ ਆਹ ਨਿੰਬੂ ਨੂੰ ਆਪਣੇ ਨੂੰ। ਆਹ ਚੱਕ ਲਿਆ ਫਲ, ਕਿੱਡਾ ਕਿੱਡਾ ਨਿੰਬੂ ਹੈ। ਨਿੰਬੂ ਨੇ ਤਕਰੀਬਨ ਫਲ ਚੱਕ ਹੀ ਲਿਆ ਸਾਰਾ ਆਪਣਾ। ਤੇ ਬਾਕੀ ਆਉਣ ਦੇ combine, ਬਾਕੀ ਮਿਲਦੇ ਆ ਫਿਰ combine ਆਈ ਤਾਂ ਤੁਹਾਨੂੰ ਸਾਰਿਆਂ ਨੂੰ। ਹਾਂਜੀ ਦੋਸਤੋ, ਮਸ਼ੀਨ ਤਕਰੀਬਨ ਆਪਣੇ ਖੇਤ ਦੇ ਵਿੱਚ ਆ ਚੁੱਕੀ ਹੈ ਤੇ ਆ ਲੱਗੀ ਪਈ ਹੈ ਵੱਢਣ। ਤੇ ਵਿਸ਼ਾਲ combine ਹੈ, ਆਪਣੇ ਪਿੰਡ ਦੀ ਮਸ਼ੀਨ ਹੈ ਸਾਰੀ ਇਹ। ਵਾਢੀ ਵਧੀਆ ਹੈ ਤੇ ਲੱਗੇ ਪਏ ਨੇ ਕੱਟਣਾ ਤੇ ਆਪਣੇ ਮੁੰਡੇ ਅੱਗੇ ਲੱਗੇ ਪਏ ਨੇ ਬੱਲੀਆਂ ਫੜਨ। ਤੇ ਆਪਾਂ ਆਏ ਸੀਗੇ ਚਾਹ ਲੈ ਕੇ ਤੇ ਹੁਣ ਚੱਲਦੇ ਆ ਬੰਦਿਆਂ ਲਵੇ ਆਪਣੇ ਲਵੇ। ਆਹ ਫਿਰਦਾ ਡਾਕੂ।
ਫੜ ਲੈ ਕੋਈ ਡਾਲ। ਇੱਕ ਨਾਲ ਹੀ ਹੁੰਦਾ ਆ, ਆਪਾਂ ਕਹਿੰਦੇ ਛੱਡਦੀ ਆ ਇਹ।
ਇਹਦਾ ਕਾਟਰ ਫੁੱਲ ਰੱਖਦਾ ਮਸ਼ੀਨ।
ਹੈ, ਫਿਰ ਕਹੋ ਨਾ।
ਉਹਨੂੰ ਕਾਇਦਾ ਵੀ ਬਾਹਰ ਰੱਖ ਕਾਟਰ ਥੋੜਾ।
ਹੁਣ ਮਨੀ ਇਹੀ ਕਹਿਣਗੇ ਇਹਨੂੰ।
ਹਾਂ, ਇਹ ਕਹਿਣਗੇ ਵੀ ਭਾਈ ਇਹਨੂੰ ਬਾਹਰ ਰੱਖ ਮਸ਼ੀਨ।
ਔਰ ਆਹ ਛੱਡ, ਬਹੁਤ ਥੱਲੇ ਛੱਡੀ ਜਾਂਦੀ ਹੈ ਨਾ।
ਹਾਂ।
ਉਹਦਾ ਨਹੀਂ ਹੈਗੀ ਆ।
ਨਾ ਨਾ, ਉਹ ਨਹੀਂ ਹੈਗੀ।
ਆ ਜਮਾ ਛੱਡ ਦੇ ਆ।
ਇਹ ਪਹਿਲੇ ਘੇਰੇ ਚੋਂ ਕੱਟ ਨਾਲ ਲੱਗਦਾ ਕੱਟ।
ਹਾਂ, ਹਾਂ, ਹਾਂ।
ਹੋਏ ਬੱਚਾ ਨਹੀਂ।
ਚੱਲ ਦੇਖ ਲੈ, ਬਾਕੀ ਉਹ ਤਾਂ ਠੀਕ ਹੈ ਨਾ।
ਉਹ ਸਹੀ ਆ। ਬਾਕੀ ਸੁੱਕੀ ਪਈ ਆ ਕਣਕ ਜਮਾਂ।
ਹੈ?
ਕਣਕ ਚੜ੍ਹੀ ਹੋਈ ਆ ਜ਼ਿਆਦੇ।
ਚੜ੍ਹ ਗਈ। ਵਿੱਚ ਵਿੱਚ ਨਾਲੇ ਹਰਾ ਡਾਲ ਦਿਖਾਈ ਜਾਂਦੀ ਹੈ।
ਐਂ ਤਾਂ ਫਿਰ ਕਈ ਵਾਰ ਜਿਵੇਂ ਜਿੱਤੇ ਨਾਲ ਛਿੱਟਾ ਮਾਰਿਆ ਹੁੰਦਾ ਹੈ, ਉਹ ਹਰਾ ਹੀ ਆਊਗਾ।
ਹਾਂ। ਚੱਲ ਬਾਕੀ ਦੇਖਦੇ ਹਾਂ ਹੁਣ ਮੰਡੀ, ਬਾਕੀ ਜਾ ਕੇ ਮੰਡੀ ਉਹਦਾ ਲੱਗੂਗਾ ਕੀ ਕਹਿੰਦੇ ਨੇ ਮੰਡੀ ਵਾਲੇ। ਜਾਂਦੇ ਤੋਲਦੇ ਨੇ, ਕਹੇ ਕਹਿੰਦੇ ਨੇ 2 ਦਿਨ ਖੜ ਜਾਓ।
ਮੰਡੀਆਂ 'ਚ ਵੀ ਬੁਰਾ ਹਾਲ ਹੈ।
ਹੈ?
ਮੰਡੀਆਂ 'ਚ ਵੀ ਬੁਰਾ ਹਾਲ ਹੈ, ਮੰਡੀਆਂ ਫੁੱਲ ਰਹੇ, ਬੋਲੀ ਨਹੀਂ ਆਉਂਦੀ ਹੈਗੀ।
ਬੋਲੀ ਦਾ ਕੀ, ਸਾਰਾ ਸਾਲ ਬੁਰਾ ਹਾਲ ਕਰਿਆ ਪਿਆ ਬੋਲੀ ਦਾ ਤਾਂ। ਤੇ ਆਪਣੀ ਕਣਕ ਸਾਰੀ ਲਈ ਆਪਣੇ ਵੱਢ, ਤੇ ਮੌਸਮ ਹੋ ਗਿਆ ਜੀ ਖਰਾਬ, ਬੱਦਲਵਾਈ ਹੋਈ ਪਈ ਹੈ। ਤੇ ਸਾਰੀ ਕਣਕ ਆਪਣੀ ਜਿਹੜੀ ਵੱਢੀ ਸੀ ਅੱਜ, ਕੁਛ ਤਾਂ ਮੰਡੀ ਵਗ ਗਈ, ਤੇ ਜਿਹੜੀ ਹੁਣ ਸ਼ਾਮ ਨੂੰ ਵੱਢਿਆ, ਸਾਰੀਆਂ ਟਰਾਲੀਆਂ ਆਪਾਂ ਲਾਤੀਆਂ ਸ਼ੈੱਡ ਥੱਲੇ। ਆਹ ਟਰਾਲੀਆਂ ਸ਼ੈੱਡ ਥੱਲੇ ਭਰੀਆਂ ਹੋਈਆਂ ਲਾਤੀਆਂ, ਕੁਛ ਵਗ ਗਈਆਂ ਮੰਡੀ 'ਚ। ਤੇ ਬਾਕੀ ਕਣਕ ਆਪਾਂ ਜਿਹੜੀ ਦੂਜੀ ਸੀ ਘਰੇ ਰੱਖਣ ਵਾਸਤੇ, ਉਹ ਪਈ ਇੱਧਰ ਛਦਾਈ, ਹੁਣ ਉਹਨੂੰ ਇਕੱਠੀ ਕਰਨ ਲੱਗੇ ਹੋਏ ਆ। ਤੇ ਇਹਨੂੰ ਲੱਗੇ ਹੋਏ ਆ, ਮੁੰਡੇ ਹੁਣ ਲੱਗੇ ਨੇ ਇਹਨੂੰ ਇਕੱਠੀ ਕਰਨ, ਉਹ ਵੀ ਕਰਾਹਿਆਂ ਨਾਲ। ਲੋਕ ਤਾਂ ਜਿੰਦਰੇ ਨਾਲ ਇਕੱਠੀ ਕਰ ਦਿੰਦੇ ਨੇ, ਅਸੀਂ ਕਰਾਹਿਆਂ ਨਾਲ ਕਣਕ ਇਕੱਠੀ ਕਰਨ ਲੱਗ ਰਹੇ, ਫਰਸ਼ ਪੱਟ ਪੱਟ। ਹੁਣ ਤਾਂ ਇੱਧਰ ਕਰ ਲਓ ਥੋੜ੍ਹੀ ਆ। ਆਹ ਕਣਕ ਆਪਣੇ ਘਰ ਵਾਸਤੇ ਰੱਖੀ ਹੋਈ ਹੈ ਖਾਣ ਵਾਸਤੇ। ਸਵੇਰੇ ਪਾਈ ਸੀ ਸੁੱਕਣੀ ਤੇ ਹੁਣ ਮੌਸਮ ਹੋ ਗਿਆ ਖਰਾਬ, ਤੇ ਆਪਾਂ ਇਹਨੂੰ ਇਕੱਠੀ ਕਰਦੇ ਆ ਡਾਂਗ ਕੇ, ਫਿਰ ਉਹਨੂੰ ਢੱਕ ਦਾਂਗੇ। ਇੱਧਰ ਇਕੱਠੀ ਕਰਨ ਲੱਗੇ ਪਏ ਆਪਾਂ। ਐਸੇ ਨਾਲ ਕਰ ਲੈ, ਇਹਦੇ ਨਾਲ ਇਹ ਐਂ ਕਰ, ਇਹਦਾ ਮਾੜੇ ਮਾੜੇ ਕਰ ਲੈਂਦਾ, ਇਹਦੇ ਨਾਲ ਉਹ ਖਿੱਚ ਲੈਂਦਾ ਮੋਟੀ ਮੋਟੀ। ਆਹ ਖਿੱਚ ਲੈਂਦਾ ਇਹਦਾ ਕਰਾਹੇ ਨਾਲ ਕਿਤੇ ਮਾੜੀ ਮੋਟੀ। ਹੈ? ਹਾਂ। ਚੱਲ, ਜਿੰਨੇ ਕੁ ਹੁੰਦੀ ਹੈ, ਹੋ ਜੂਗੀ। ਇੰਨਾ ਬਹੁਤ ਹੈ, ਇੰਨੀ ਤਾਂ ਇਕੱਠੀ ਹੋ ਗਈ।
ਤੇ ਬਾਕੀ ਹੁਣ ਕਰਦੇ ਸੀ ਕਣਕ ਇਕੱਠੀ। ਬਾਕੀ ਚੱਲ ਠੀਕ ਹੈ ਜੀ, ਫਿਰ ਮਿਲਦੇ ਆ ਜੀ, ਕਣਕ ਕੁਣਕ ਇਕੱਠੀ ਕਰਦੇ ਇੱਕ ਵਾਰ। ਮੌਸਮ ਹੋ ਰਿਹਾ ਖਰਾਬ। ਤੇ ਤੁਹਾਨੂੰ ਦੱਸਿਆ ਸੀ ਵੀ ਟਰਾਲੀਆਂ ਭਰ ਕੇ ਸ਼ੈੱਡ ਥੱਲੇ ਲਾਈਆਂ ਸੀਗੀਆਂ ਤੇ ਉਹ ਮੰਡੀ 'ਚ ਹੁਣ ਮੰਗਾ ਲਈਆਂ, ਕਹਿੰਦੇ ਚਲੋ ਟਰਾਲੀਆਂ ਲੈ ਕੇ ਆਜੋ, ਜਗ੍ਹਾ ਹੈਗੀ ਇੱਥੇ ਤੇ ਤੁਸੀਂ ਲਾ ਦਿਓ ਇੱਥੋਂ। ਤੇ ਦੋ ਟਰਾਲੀਆਂ ਆਪਣੇ, ਤਿੰਨ ਟਰਾਲੀਆਂ ਭਰੀਆਂ ਸੀ, ਦੋ ਟਰਾਲੀਆਂ ਆਪਣੇ ਮੰਡੀ ਵਿੱਚ ਚਲੀ ਗਈਆਂ ਤੇ ਉਹ ਟਰਾਲੀਆਂ ਹੁਣ ਲਾ ਕੇ ਆਉਣਗੇ। ਕਣਕ ਦੀਆਂ ਭਰੀਆਂ ਹੋਈਆਂ ਸੀਗੀਆਂ ਤੇ ਉਹ ਚਲੀਆਂ ਗਈਆਂ ਤੇ ਹੁਣ ਕਾਫੀ ਹਨੇਰੇ ਹੋਏ, ਵਾਪਸ ਮੁੜਨਗੇ। ਤੇ ਆਪਾਂ ਨਹਾ ਲਏ ਸੀਗੇ, ਇਸ ਕਰਕੇ ਆਪਾਂ ਨਹੀਂ ਗਏ। ਆਪਾਂ ਦੂਜਾ ਬ੍ਰਦਰ ਹੋਰੀ ਭੇਜ ਤੇ ਮੰਡੀ 'ਚ। ਤੇ ਅੱਜ ਆਪਾਂ ਤੁਹਾਨੂੰ ਪਤਾ ਹੀ ਆਪਾਂ ਸਾਰਾ ਕਣਕ ਵੱਢੀ ਸੀਗੀ ਸਵੇਰੇ, ਜਸਪਾਲ ਵੀ ਹੋ ਗਈ ਸੀ ਬਿਮਾਰ ਥੋੜੀ ਜੀ, ਤੇ ਉਹਦੇ ਵਾਸਤੇ ਆਪਾਂ ਡਾਕਟਰ ਬੁਲਾਇਆ ਸੀ ਤੇ ਉਹ ਵੀ ਹੁਣ ਠੀਕ ਹੈ। ਵੈਸੇ ਉਹ ਰੈਸਟ ਕਰ ਰਹੇ ਨੇ, ਆਪਾਂ ਨੂੰ ਡਿਸਟਰਬ ਨਹੀਂ ਕਰਾਂਗੇ। ਤੇ ਬਾਕੀ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਬੰਦ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮਿਲਦੇ ਹਾਂ ਜੀ ਜਲਦ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।